ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਬਹੁਤ ਹੀ ਖਾਸ ਵਿਸ਼ੇ ਦੇ ਉੱਤੇ ਜਿਹੜੀ ਗੱਲ ਕਰਾਂਗੇ। ਆਪਾਂ ਆਮ ਹੀ ਦੇਖਿਆ ਹੋਣਾ ਕਿ ਜਿਹੜੇ ਆਪਣੇ ਪੰਜਾਬੀ ਸੂਟ ਹੈਗੇ ਆ, ਇਹਨਾਂ ਦਾ ਜਿਹੜਾ ਗਲਾ ਪਿੱਛੇ ਜਾਣ ਦੀ ਜਿਹੜੀ ਪ੍ਰੋਬਲਮ ਹੈਗੀ ਆ, ਇਹ ਆਮ ਹੀ ਹੈ, ਠੀਕ ਹੈ ਜੀ। ਅੱਜ ਆਪਾਂ ਜਿਹੜੀ ਵੀਡੀਓ ਆਪਾਂ ਲੈ ਕੇ ਆਏ ਆ ਤੁਹਾਡੇ ਲਈ, ਇਹਦੇ ਵਿੱਚ ਜਿਹੜਾ ਗਲਾ ਪਿੱਛੇ ਜਾਣ ਦੇ ਜਿਹੜੇ ਹੈਗੇ ਆ ਹੱਲ ਆਪਾਂ ਕੀ ਕਰ ਸਕਦੇ ਆ ਇਹਦੇ ਤੋਂ, ਇਹ ਆਪਾਂ ਤੁਹਾਨੂੰ ਦੱਸਾਂਗੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਜਦੋਂ ਤੁਸੀਂ ਸੂਟ ਆਪਣਾ ਕੱਟ ਕਰਨਾ ਸਟਾਰਟ ਕਰਨਾ ਹੈ, ਤਾਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਜਿਹੜਾ ਤੁਸੀਂ ਅੱਗੇ ਵਾਲਾ ਪੀਸ ਆ, ਤੁਹਾਡਾ ਫਰੰਟ ਪੀਸ ਆ ਜਿਹੜਾ, ਇਹ ਤੁਸੀਂ ਬੈਕ ਪੀਸ ਤੋਂ 1 ਇੰਚ ਡਾਊਨ ਕਰਕੇ ਰੱਖਣਾ, ਠੀਕ ਹੈ ਜੀ। ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਜਿਹੜਾ ਮੈਂ ਫਰੰਟ ਪੀਸ ਹੈਗਾ, ਇਹ ਬੈਕ ਪੀਸ ਤੋਂ 1 ਇੰਚ ਡਾਊਨ ਕਰਕੇ ਰੱਖਿਆ ਹੋਇਆ। ਤੇ ਇਸ ਤੋਂ ਬਾਅਦ ਜਦੋਂ ਆਪਾਂ ਇਹਨੂੰ ਮੋਢਿਆਂ ਤੋਂ ਉੱਤੋਂ ਜੋੜਾਂਗੇ, ਠੀਕ ਹੈ ਜੀ, ਤੇ ਜਿਹੜੀ ਹੈਗੀ ਆ ਮੋਢਿਆਂ ਵਾਲੀ ਸੀਨ ਹੈਗੀ ਆ ਜਿਹੜੀ, ਕੁਛ ਇਸ ਤਰੀਕੇ ਨਾਲ ਜਿਹੜਾ ਇਹ ਜੁੜ ਜੂਗਾ, ਤੇ ਜਿਹੜੀ ਮੋਢੇ ਵਾਲੀ ਸੀਨ ਹੈਗੀ ਆ, ਇਹ ਅੱਧਾ ਇੰਚ ਅੱਗੇ ਵਾਲੀ ਸਾਈਡ ਨੂੰ ਝੁਕ ਜੂਗੀ। ਇਹਦੇ ਕਰਕੇ ਜਿਹੜਾ ਹੋਊਗਾ, ਗਲਾ ਪਿੱਛੇ ਜਾਣ ਦਾ ਜਿਹੜਾ ਹੈਗਾ ਚਾਂਸ ਬਹੁਤ ਹੀ ਜ਼ਿਆਦਾ ਘੱਟ ਜਾਣਗੇ। ਇਸ ਤੋਂ ਬਾਅਦ ਜਿਹੜੀ ਹੈਗੀ ਆ ਸਭ ਤੋਂ ਜ਼ਿਆਦਾ ਜ਼ਰੂਰੀ ਗੱਲ ਜਿਹੜੀ ਧਿਆਨ ਦੇਣ ਵਾਲੀ ਇਹ ਹੈਗੀ ਹੈ ਕਿ ਜਿਹੜੀਆਂ ਪਲੇਟ ਹੈਗੀਆਂ ਆਪਣੀਆਂ ਕਮੀਜ਼ ਦੇ ਉੱਪਰ, ਇਹ ਜਿਹੜੀਆਂ ਪ੍ਰੋਪਰ ਤੇ ਸਹੀ ਢੰਗ ਨਾਲ ਜਿਹੜੀਆਂ ਪਾਈਆਂ ਹੋਣ ਤੇ ਸਹੀ ਨਾਪ ਨਾਲ ਪਾਈਆਂ ਹੋਣ। ਜੇ ਤੁਹਾਡੀਆਂ ਪਲੇਟ ਜਿਹੜੀਆਂ ਅਪਸੈਟ ਹੋ ਗਈਆਂ, ਤੇ ਜਿਹੜਾ ਹੈਗਾ ਤੁਹਾਡਾ ਗਲਾ ਪਿੱਛੇ ਜਾਣਾ ਵੀ ਤੈਅ ਹੈਗਾ ਵੀ ਜਾਊਗਾ ਹੀ ਜਾਊਗਾ, ਤੇ ਤੁਹਾਡੀ ਫਿਟਿੰਗ ਹੈਗੀ ਹੈ ਜਿਹੜੀ, ਇਹ ਵੀ ਸਾਰੀ ਅਪਸੈਟ ਹੋ ਜੂਗੀ। ਆਪਾਂ ਜਿਹੜੀਆਂ ਪਲੇਟ ਕਿਉਂ ਪਾਉਣੇ ਆ ਇਸ ਤਰੀਕੇ ਨਾਲ? ਜਿਹੜੀਆਂ ਆਪਣੀਆਂ ਤਿੰਨ ਪਲੇਟ ਹੁੰਦੀਆਂ, ਕਮਰ ਵਾਲੀ, ਆਰਮ ਹੋਲ ਵਾਲੀ ਤੇ ਲੰਬੀ ਪਲੇਟ, ਠੀਕ ਹੈ ਜੀ। ਆਪਾਂ ਇੱਥੇ ਬਣਾਉਣਾ ਹੁੰਦਾ ਕੱਪ ਸ਼ੇਪ, ਠੀਕ ਹੈ ਜੀ, ਤਾਂ ਕਿ ਜਿਹੜਾ ਆਪਣਾ ਬ੍ਰੈਸਟ ਸਾਈਜ਼ ਹੈ, ਇਸ ਕੱਪ ਸ਼ੇਪ ਦੇ ਵਿੱਚ ਜਿਹੜਾ ਹੈਗਾ ਇਹਦੀ ਪੂਰੀ ਤਰੀਕੇ ਨਾਲ ਜਿਹੜੀ ਸੈਟਿੰਗ ਹੋ ਸਕੇ। ਤੇ ਜੇ ਇਹ ਸੈਟਿੰਗ ਜਿਹੜੀ ਡਿਸਟਰਬ ਹੋ ਜਾਂਦੀ ਹੈ, ਤੇ ਜਿਹੜਾ ਆਪਣੇ ਕੱਪ ਸ਼ੇਪ ਹੈਗੇ ਆ ਇਹ ਡਿਸਟਰਬ ਹੋ ਜਾਂਦੇ ਆ, ਕਿ ਜਿਹੜੀਆਂ ਆਪਣੀਆਂ ਪਲੇਟਾਂ ਹੈਗੀਆਂ ਇਹ ਸਹੀ ਜਗ੍ਹਾ ਤੇ ਨਾ ਪੈ ਕੇ ਗਲਤ ਜਗ੍ਹਾ ਤੇ ਪੈ ਜਾਂਦੀਆਂ ਹੈਗੀਆਂ, ਤੇ ਇਹਦੇ ਨਾਲ ਵੀ ਜਿਹੜਾ ਆਪਣਾ ਹੈਗਾ ਕਮੀਜ਼ ਦਾ ਜਿਹੜਾ ਸਾਰਾ ਬੈਲੈਂਸ ਹੈ ਜਿਹੜਾ ਖਰਾਬ ਹੋ ਜਾਂਦਾ। ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਕਿ ਆਪਾਂ ਪੂਰਾ ਧਿਆਨ ਰੱਖਣਾ ਹੈਗਾ ਵੀ ਆਪਾਂ ਚਾਹੇ ਤਾਂ ਸੈਲਫ ਆਪਣਾ ਸੂਟ ਸੀ ਰਹੇ ਹਾਂ, ਚਾਹੇ ਆਪਾਂ ਆਪਣੇ ਕਿਸੇ ਕਸਟਮਰ ਦਾ ਸੂਟ ਸੀ ਰਹੇ ਹਾਂ, ਠੀਕ ਹੈ ਜੀ। ਤੇ ਇਸ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ, ਕਿਉਂਕਿ ਹਰ ਪਰਸਨ ਦੀ ਬਾਡੀ ਦਾ ਜਿਹੜਾ ਸ਼ੇਪ ਹੈ ਉਹ ਅਲੱਗ-ਅਲੱਗ ਹੁੰਦਾ। ਤੇ ਇਹ ਆਪਾਂ ਜਿਹੜਾ ਹੈਗਾ ਕਿਸੇ ਮੋਟੇ ਜਿਹੇ ਮੈਥਡ ਨਾਲ ਕਿਸੇ ਆਪਾਂ ਖਾਸ ਜਗ੍ਹਾ ਦੇ ਉੱਤੇ ਪਲੇਟ ਨਹੀਂ ਪਾ ਸਕਦੇ। ਹਰ ਪਰਸਨ ਦੀ ਜਿਹੜੀ ਹੈਗੀ ਆ ਬਾਡੀ ਦਾ ਤੁਸੀਂ ਨਾਪ ਜਿਹੜਾ ਮੇਜ਼ਰਮੈਂਟ ਹੈਗਾ ਉਹ ਵੱਖਰਾ ਵੱਖਰਾ ਲੈਣਾ ਹੈਗਾ, ਉਸ ਅਕੋਰਡਿੰਗ ਹੀ ਜਿਹੜੀਆਂ ਪਲੇਟਾਂ ਪੈਣਗੀਆਂ, ਤੇ ਤਾਂ ਹੀ ਜਿਹੜੀ ਤੁਹਾਡੀ ਕਮੀਜ਼ ਹੈਗੀ ਆ ਜਿਹੜਾ ਇਹਦਾ ਪਰਫੈਕਟ ਨਾਪ ਹੈ ਜਿਹੜਾ ਇਹ ਆ ਸਕੂਗਾ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਜਿਹੜੀਆਂ ਸੌਖੇ ਤਰੀਕੇ ਨਾਲ ਜਿਹੜੀਆਂ ਪਲੇਟਾਂ ਆਪਾਂ ਕਿਵੇਂ ਪਾ ਸਕਦੇ ਹਾਂ, ਇਹਦਾ ਜਿਹੜਾ ਤਰੀਕਾ ਹੈਗਾ, ਜਿਵੇਂ ਮੇਰੇ ਕੋਲੇ ਜਿਹੜਾ ਮੇਰਾ ਕਸਟਮਰ ਦਾ ਨਾਪ ਹੈਗਾ ਕਿ ਮੈਂ ਡਾਊਨ 11.5 ਦੇ ਉੱਪਰ ਜਿਹੜੀਆਂ ਪਲੇਟਾਂ ਪਾਉਣੀ ਹੈ। ਜਿਹੜਾ ਫਰੰਟ ਪੀਸ ਹੈਗਾ ਇਹਦੇ ਬਰਾਬਰ ਤੋਂ ਹੀ ਆਪਾਂ ਨਾਪ ਲੈਣਾ ਸ਼ੁਰੂ ਕਰ ਦੇਣਾ, ਕਿਉਂਕਿ ਜਿਹੜਾ ਸੀਨ ਦਾ ਮਾਰਜਨ ਹੈਗਾ ਉਹ ਆਪਣੇ ਬੈਕ ਪੱਲੇ ਦੇ ਵਿੱਚ ਹੈਗਾ, ਠੀਕ ਹੈ ਜੀ।
ਇਸ ਤਰੀਕੇ ਨਾਲ ਕਰਕੇ ਆਪਾਂ 11.5 ਦੇ ਉੱਪਰ ਨਿਸ਼ਾਨ ਲਗਾ ਲੈਣਾ। ਇੱਕ ਥੋੜ੍ਹਾ ਜਿਹਾ ਇੱਧਰ ਵਾਲੀ ਸਾਈਡ ਵੀ ਆ ਕੇ 11.5 ਤੇ ਨਿਸ਼ਾਨ ਆਪਾਂ ਲਗਾ ਦੇਵਾਂਗੇ। ਇਸ ਨਿਸ਼ਾਨ ਨੂੰ ਆਪਾਂ ਕਰਾਂਗੇ ਸਿੱਧਾ, ਠੀਕ ਹੈ ਜੀ। ਇਹਦੇ ਉੱਪਰ ਆਪਣੇ ਦੋ ਨਿਸ਼ਾਨ ਆਉਣਗੇ, ਇੱਕ ਤਾਂ ਆਪਣਾ ਲੰਬੀ ਪਲੇਟ ਦਾ ਆਊਗਾ ਜਿਹੜੀ ਲੈਂਥ ਵਾਲੀ ਹੁੰਦੀ ਹੈ, ਇੱਕ ਜਿਹੜਾ ਹੈਗਾ ਆਪਣੀ ਕਮਰ ਵਾਲੀ ਪਲੇਟ ਦਾ ਜਿਹੜਾ ਨਿਸ਼ਾਨ ਇਹਦੇ ਉੱਪਰ ਆਊਗਾ, ਠੀਕ ਹੈ ਜੀ। ਜਿਹੜਾ ਸੈਂਟਰ ਗੈਪ ਹੈਗਾ ਇਹ ਵੀ ਤੁਸੀਂ ਹਰ ਬਾਡੀ ਦੇ ਹਿਸਾਬ ਨਾਲ ਜਿਹੜਾ ਹੈਗਾ ਇਹ ਵਾਧਾ ਘਟਦਾ ਰਹਿੰਦਾ, ਕਿਸੇ ਦੇ 6 ਵੀ ਹੁੰਦਾ, ਕਿਸੇ ਦੇ 7 ਵੀ ਹੁੰਦਾ ਸੈਂਟਰ ਗੈਪ, 8 ਵੀ ਹੁੰਦਾ, 9, 10 ਹੋ ਸਕਦਾ, ਠੀਕ ਹੈ ਜੀ, ਹੈਵੀ ਸਾਈਜ਼ ਦੇ ਵਿੱਚ। ਅਤੇ ਇਹ ਵੀ ਜਿਹੜਾ ਤੁਸੀਂ ਖਾਸ ਧਿਆਨ ਰੱਖਣਾ। ਮੇਰੇ ਕਸਟਮਰ ਦਾ ਜਿਹੜਾ ਹੈਗਾ ਸੈਂਟਰ ਪਲੇਟ ਦਾ ਗੈਪ ਹੈਗਾ ਜਿਹੜਾ ਇਹ 8 ਇੰਚ ਹੈ, ਅਤੇ ਸੋ ਮੈਂ ਜਿਹੜਾ ਹੈਗਾ ਹਾਫ ਇੰਚ 4 ਕਰਕੇ ਜਿਹੜਾ ਹਾਫ ਕਰਕੇ 8 ਦਾ, ਤੇ ਮੈਂ 4 'ਤੇ ਨਿਸ਼ਾਨ ਲਗਾ ਦਿੱਤੇ ਆ। ਇਸ ਤੋਂ ਅੱਗੇ ਜਿਹੜਾ ਕਮਰ ਵਾਲੀ ਪਲੇਟ ਹੈਗੀ ਆ, ਇਸ ਤੋਂ ਅੱਗੇ ਜਿਹੜੀ ਆਪਾਂ 2 ਇੰਚ ਦੇ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਅਤੇ ਇੱਕ ਨਿਸ਼ਾਨ ਇਹਨਾਂ ਦੋਹਾਂ ਨਿਸ਼ਾਨਾਂ ਦੇ ਸੈਂਟਰ ਦੇ ਵਿੱਚ ਲਗਾਵਾਂਗੇ ਅਤੇ ਇਹਦੇ ਉੱਪਰ ਨੂੰ ਜਿਹੜਾ ਹੈਗਾ ਆਪਾਂ ਜਿਹੜਾ ਆਰਮ ਹੋਲ ਵਾਲੀ ਜਿਹੜੀ ਪਲੇਟ ਹੈਗੀ ਹੈ ਇਹਦਾ ਨਿਸ਼ਾਨ ਲਗਾਉਣਾ ਇਹਦੀ ਸੇਧ ਦੇ ਵਿੱਚ। ਸੈਂਟਰ ਵਾਲੇ ਨਿਸ਼ਾਨ ਦੀ ਸੇਧ ਉੱਪਰ ਆਪਾਂ 1.75 ਇੰਚ ਦੇ ਉੱਪਰ ਨਿਸ਼ਾਨ ਲਗਾਵਾਂਗੇ। ਅਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਪਲੇਟਾਂ ਜਿਹੜੀਆਂ ਨਿਸ਼ਾਨ ਲਗਾਏ ਹੈਗੇ ਆ, ਇਹਨਾਂ ਨੂੰ ਆਪਾਂ ਤੀਰੇ ਦੇ ਬਰਾਬਰ ਵਾਲੇ ਨਿਸ਼ਾਨ ਦੇ ਨਾਲ ਆਪਾਂ ਮੈਚ ਕਰਾਂਗੇ। ਅਤੇ ਪਲੇਟਾਂ ਪਾਉਣ ਦੇ ਢੰਗ ਹੈਗੇ ਜਿਹੜੇ ਮੈਂ ਸਾਰੀਆਂ ਵੀਡੀਓ ਦੇ ਵਿੱਚ ਲਗਭਗ ਦੱਸੇ ਹੋਏ ਆ, ਤੁਸੀਂ ਕਿਸੇ ਵੀ ਵੀਡੀਓ 'ਚ ਜਾ ਕੇ ਚੈੱਕ ਕਰ ਸਕਦੇ ਹੋ। ਅਤੇ ਜਿਹੜਾ ਹੈਗਾ ਇਹ ਟ੍ਰਾਇੰਗਲ ਬਣਦੀ ਹੈਗੀ ਹੈ, ਇਹ ਵੀ ਜਿਹੜੀ ਹਰ ਨਾਪ ਦੀ ਵੱਖਰੀ ਵੱਖਰੀ ਹੁੰਦੀ ਹੈ। ਜਿਹੜੇ ਪਤਲੇ ਸਾਈਜ਼ ਹੁੰਦੇ ਆ ਇਹਨਾਂ ਦੇ ਵਿੱਚ ਜਿਹੜੀ ਟ੍ਰਾਇੰਗਲ ਹੁੰਦੀ ਹੈ ਛੋਟੀ ਬਣਦੀ ਹੈ, ਜਿਹੜੇ ਹੈਵੀ ਸਾਈਜ਼ ਹੁੰਦੇ ਆ ਉਹਨਾਂ ਦੇ ਵਿੱਚ ਇਹ ਟ੍ਰਾਇੰਗਲ ਵੱਡੀ ਬਣਦੀ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਪਲੇਟ ਦੀ ਲੈਂਥ ਹੈ ਜਿਹੜੀ ਲੰਬੀ ਪਲੇਟ ਦੀ, ਇਹ ਆਪਾਂ ਕਿੰਨੀ ਲੈਣੀ ਹੈ, ਠੀਕ ਹੈ ਜੀ। ਜਿਵੇਂ ਕਿ ਮੈਂ ਹਰ ਵੀਡੀਓ ਦੇ ਵਿੱਚ ਹੀ ਤੁਹਾਨੂੰ ਦੱਸਦੀ ਹਾਂ ਕਿ ਜੇ ਤਾਂ ਤੁਹਾਡਾ ਜਿਹੜਾ, ਚਾਹੇ ਤੁਸੀਂ ਆਪਣਾ ਸੀ ਰਹੇ ਹੋ ਸੂਟ ਜਾਂ ਆਪਣੇ ਕਸਟਮਰ ਦਾ ਸੀ ਰਹੇ ਹੋ, ਅਤੇ ਜੇ ਤਾਂ ਤੁਹਾਡੇ ਸੂਟ ਦਾ ਮਤਲਬ ਪਰਸਨ ਦਾ ਜਿਹੜਾ ਪੇਟ ਹੈਗਾ ਉਹ ਬਿਲਕੁਲ ਨਹੀਂ ਹੈਗਾ, ਤਾਂ ਜਿਹੜੀ ਹੈਗੀ ਆ ਪਲੇਟ ਦੀ ਲੈਂਥ ਹੈਗੀ ਆ ਜਿਹੜੀ ਤੁਸੀਂ 7 ਇੰਚ ਰੱਖੋਗੇ, ਠੀਕ ਹੈ ਜੀ। ਜੇ ਤੁਹਾਡਾ ਜਿਹੜਾ ਪੇਟ ਹੈਗਾ ਇਹ ਦਰਮਿਆਨਾ ਹੈਗਾ, ਮੀਡੀਅਮ ਸਾਈਜ਼ ਹੈਗਾ, ਤਾਂ ਤੁਸੀਂ ਜਿਹੜੀ ਪਲੇਟ ਦਾ ਲੈਂਥ ਹੈਗੀ ਆ ਇਹ ਤੁਸੀਂ 6.5 ਇੰਚ ਰੱਖੋਗੇ। ਅਤੇ ਜੇ ਮੰਨ ਕੇ ਚੱਲੋ ਕਿ ਤੁਹਾਡਾ ਪੇਟ ਆ ਜਿਹੜਾ ਬਹੁਤ ਹੀ ਜ਼ਿਆਦਾ ਉੱਭਰਿਆ ਹੋਇਆ, ਠੀਕ ਹੈ ਜੀ, ਅਤੇ ਤੁਸੀਂ ਜਿਹੜੀ ਪਲੇਟ ਦੀ ਲੈਂਥ ਹੈਗੀ ਆ ਉਹ 6 ਇੰਚ ਰੱਖੋਗੇ, ਕਿਉਂਕਿ ਲੰਬੇ ਪਲੇਟ ਪਾਉਣ ਦੇ ਨਾਲ ਜਿਹੜਾ ਹੈਗਾ ਪੇਟ ਦੇ ਉੱਪਰ ਵੀ ਜਿਹੜਾ ਖਿਚਾਵ ਪੈਂਦਾ ਹੈਗਾ। ਆਪਾਂ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੀਆਂ ਪਲੇਟਾਂ ਦੇ ਨਿਸ਼ਾਨ ਲਗਾਵਾਂਗੇ, ਤਾਂ ਕਿ ਜਿਹੜਾ ਹੈਗਾ ਆਪਣੀ ਬਾਡੀ ਟੈਕਸਚਰ ਦੇ ਹਿਸਾਬ ਨਾਲ ਜਿਹੜਾ ਹੈਗਾ ਆਪਣੀ ਕਮੀਜ਼ ਦੀ ਫਿਟਿੰਗ ਜਿਹੜੀ ਪ੍ਰੋਪਰ ਉਹ ਸਹੀ ਬਣ ਸਕੇ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਡਾਊਨ ਆਪਾਂ ਜਿਹੜਾ ਹੈਗਾ ਮੇਰੇ ਕਸਟਮਰ ਦਾ ਜਿਹੜਾ ਨਾਪ ਹੈਗਾ ਉਹ ਨਾਰਮਲ ਹੈ, ਮੀਡੀਅਮ ਸਾਈਜ਼ 'ਚ ਹੈ, ਅਤੇ ਮੈਂ 6.5 ਇੰਚ ਦੇ ਉੱਪਰ ਨਿਸ਼ਾਨ ਲਗਾ ਕੇ ਇਸ ਤਰੀਕੇ ਨਾਲ ਜਿਹੜਾ ਹੈਗਾ ਪਲੇਟ ਨੂੰ ਮੈਚ ਕਰ ਦਿੱਤਾ, ਠੀਕ ਹੈ ਜੀ। ਅਤੇ ਜੇ ਤੁਸੀਂ ਮੇਰੇ ਦੱਸੇ ਹੋਏ ਢੰਗ ਦੇ ਨਾਲ ਕਮੀਜ਼ ਨੂੰ ਸੀਓਗੇ ਅਤੇ ਤੁਹਾਡੇ ਜਿਹੜੀ ਗਲੇ ਪਿੱਛੇ ਜਾਣ ਦੀ ਪ੍ਰੋਬਲਮ ਹੈਗੀ ਹੈ ਜਾਂ ਜਿਹੜੀ ਫਿਟਿੰਗ ਦੇ ਵਿੱਚ ਸਮੱਸਿਆ ਆ ਰਹੀ ਹੈ, ਤੇ ਇਹ ਸਾਰੀਆਂ ਪ੍ਰੋਬਲਮਾਂ ਦੂਰ ਹੋ ਜਾਣਗੀਆਂ ਜੀ। ਤੇ ਕਮੀਜ਼ ਤੋਂ ਤੁਸੀਂ ਕਿਵੇਂ ਨਾਪ ਲੈ ਕੇ ਆਪਣਾ ਕਟਿੰਗ ਕਰਨੀ ਹੈਗੀ ਹੈ, ਇਹਦੇ ਬਾਰੇ ਵੀਡੀਓ ਮੈਂ ਪਾਈ ਹੋਈ ਹੈ। ਜੇ ਤੁਸੀਂ ਆਪਣੇ ਕਿਸੇ ਸਹੀ ਕਮੀਜ਼ ਤੋਂ ਨਾਪ ਲੈ ਕੇ ਸੂਟ ਦੀ ਕਟਿੰਗ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਵੱਲ ਨਹੀਂ ਆ ਰਿਹਾ ਸੂਟ ਤੋਂ ਕਟਿੰਗ ਕਰਨ ਦਾ ਨਾਪ ਲੈ ਕੇ, ਤਾਂ ਉਸ ਵੀਡੀਓ ਦਾ ਜਿਹੜਾ ਲਿੰਕ ਹੈਗਾ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦੂੰਗੀ। ਜੇ ਮੇਰੇ ਦੱਸਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਜੀ। ਜੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰੋ ਜੀ। ਤੇ ਵੀਡੀਓ ਦੇਖਣ ਲਈ ਜੀ ਬਹੁਤ ਬਹੁਤ thank you.